ਕੁੜੀ ਪਸੰਦ ਆ ਗਈ ਮੇਰੇ ਯਾਰ ਦੋਸਤ ਨੂੰ।
ਹਾਂ ਹਾਂ
ਜਾ ਕੇ ਉਹਨੂੰ ਕਹਿੰਦਾ ਬਈ ਮੈਨੂੰ ਬਹੁਤ ਪਸੰਦ ਆ ਤੂੰ, ਤੇ ਕਹਿੰਦੀ ਅੱਛਾ ਔਰ ਕਿਆ ਕਰਤੇ ਹੋ, ਪਸੰਦ ਆ।
ਹਾਂ
ਕਹਿੰਦਾ ਜੀ ਮੈਂ ਗਾਣੇ ਲਿਖਦਾ। ਕਹਿੰਦੀ ਅੱਛਾ ਕੌਣ ਸੇ ਗਾਣੇ ਲਿਖਤੇ ਹੋ? ਕਹਿੰਦਾ ਪੰਜਾਬੀ। ਕਹਿੰਦੀ ਮੈਂ ਤਾਂ ਹਿੰਦੀ ਗਾਣੇ ਸੁਣਤੀ ਹੂੰ।
ਹਾਂ,
ਬਸ ਫਿਰ ਉਹਨੇ ਫਿਰ ਹਿੰਦੀ ਗਾਣੇ ਟਰਾਈ ਕੀਤੇ, ਉਹ ਵੀ ਲਿਖਦਾ ਸੀ ਮੇਰਾ ਯਾਰ ਵੀ।
ਉਹਨੇ ਉਹ ਵੀ ਲਿਖਦਾ ਸੀ। ਹਾਂ, ਫਿਰ ਟਰਾਈ ਕੀਤੇ, ਫਿਰ ਗਾਣਾ ਕਿਹੜਾ ਲਿਖਿਆ ਉਹ ਵੀ ਦੱਸ ਦਿਓ।
ਲਿਖਿਆ ਨਹੀਂ, ਕੋਸ਼ਿਸ਼ ਉਹਨੇ ਕੀਤੀ, ਲਿਖਿਆ ਮੈਥੋਂ ਗਿਆ।
ਹਾਂ ਹਾਂ, ਕਿਹੜਾ ਲਿਖਿਆ,
ਪੂਰਾ ਪੂਰਾ ਹੁਣ ਤਾਂ ਐਂ ਕਹਿੰਦੇ ਪੂਰਾ ਮੈਂ ਕੀਤਾ। ਹੂੰ
ਕਿਹੜਾ ਉਹ ਦੱਸੋ।
ਜਬ ਹਮ ਪੜਿਆ ਕਰਤੇ ਥੇ ਮੋੜੋਂ ਪੇ ਖੜਿਆ ਕਰਤੇ। ਉਹ ਹੁਣ ਅੱਧਾ ਪੰਜਾਬੀ ਚ ਲਿਖਿਆ ਗਿਆ ਉਹ।
ਹੂੰ
ਹੁਣ ਬੰਦਾ ਪੰਜਾਬੀ ਸੀ ਬਾਈ, ਪੰਜਾਬੀ ਬੰਦਾ, ਮੈਂ ਅੱਗੇ ਵੀ ਕਹਿਣਾ ਹੁੰਦਾ ਇੰਗਲਿਸ਼ ਬੋਲਣੀ ਸਿੱਖ ਲੂਗਾ ਪਰ ਹਿੰਦੀ ਨਹੀਂ ਬੋਲੀ ਜਾਂਦੀ ਉਹ ਤੋਂ, ਨਹੀਂ ਬੋਲੀ ਜਾਂਦੀ ਯਾਰ, ਸਿੱਧੀ ਜੀ ਗੱਲ ਆ।
ਹੂੰ ਹੂੰ,
ਹੂੰ
ਆਪਾਂ ਹਿੰਦੀ ਬੋਲਦੇ ਬੋਲਦੇ ਫਿਰ ਪੰਜਾਬੀ ਚ ਆ ਜਾਂਦੇ ਆ।
ਬਿਲਕੁਲ।
ਫਿਰ ਉਹ ਅੱਧੀ ਤੋਂ ਹਿੰਦੀ ਬੋਲੀ ਗਈ ਅੱਧੀ। ਜਬ ਹਮ ਪੜਿਆ ਕਰਤੇ ਥੇ ਮੋੜੋਂ ਪੇ ਖੜਿਆ ਕਰਤੇ ਥੇ, ਆਤੇ ਜਾਤੇ ਲੋਗੋਂ ਕੀ ਨਜ਼ਰੋਂ ਮੇਂ ਚੜਿਆ ਕਰਤੇ ਥੇ, ਇਤਨੇ ਵੀ ਨਹੀਂ ਮਾੜੇ ਥੇ, ਲੁਕ ਲੁਕ ਕੇ ਵੇਖਣ ਲਾ ਲਈ ਸੀ, ਸਾਰੀ ਕਲਾਸ ਦੀ ਟੌਪਰ ਪਿੱਛੇ ਬੈਠਣ ਲਾ ਲਈ ਸੀ। वो हर कामों में ਮੂਹਰੇ थी, हम हर कामों में ਫਾਡੀ थे, वो सबक ਮੁਕਾ ਕੇ ਬਹਿ ਜਾਤੀ, हम ਪੈਨਸਲ ਘੜਿਆ करते थे।
ਹਾਏ ਹਾਏ ਹਾਏ।
जब हम ਪੜਿਆ करते थे ਮੋੜੋਂ ਪੇ ਖੜਿਆ करते थे। ਮੈਨੂੰ ਮਿਲਣ ਲਈ ਕੋਟਕਪੂਰੇ ਜਿੱਥੇ ਤੁਸੀਂ ਆਏ ਸੀ ਘਰੇ, ਉੱਥੇ ਖੁੱਲੇ ਏਰੀਆ ਦੇ ਵਿੱਚ ਇੱਕ ਪਾਰਕ ਹੈ, ਪਾਰਕ ਦੇ ਵਿੱਚ ਖੂਹ ਵੀ ਹੈਗਾ।
ਹੂੰ, ਹਾਂ ਹਾਂ,
ਹੂੰ
ਉੱਥੇ ਵੀ ਤੁਹਾਡਾ ਕੋਈ ਯਾਰ ਬਹਿੰਦਾ ਹੋਊਗਾ।
ਹਾਂ, ਮੈਨੂੰ ਮਿਲਣਾ, ਆਪਾਂ ਉੱਥੇ ਇੰਟਰਵਿਊ ਕੀਤੀ ਸੀ ਖੂਹ ਤੇ ਅੱਗੇ ਬਹਿ ਕੇ।
ਹਾਂ ਹਾਂ, ਉੱਥੇ ਕਰੀ ਤੇ ਉੱਥੇ।
ਹਾਂ,
ਮੈਨੂੰ ਮਿਲਣ ਲਈ ਉਹ ਪਾਰਕ ਵਾਲੇ ਖੂਹ ਕੇ ਪੀਛੇ ਆਤੀ ਥੀ, ਭੋਲਾ ਮੰਗਾ ਸੋਨੂ ਹੈਰੀ ਮੁਫਤ ਮੇਂ ਸੜਿਆ ਕਰਤੇ ਥੇ।
ਹਾਂ, ਹਾਏ ਹਾਏ ਹਾਏ।
ਜਬ ਹਮ ਪੜਿਆ ਕਰਤੇ ਥੇ ਮੋੜੋਂ ਪੇ ਖੜਿਆ ਕਰਤੇ ਥੇ, ਆਤੇ ਜਾਤੇ ਲੋਗੋਂ ਕੀ ਨਜ਼ਰੋਂ ਮੇਂ ਚੜਿਆ ਕਰਤੇ ਥੇ।
ਹੂੰ
ਜਿਵੇਂ ਤੁਸੀਂ ਇੱਕ ਗੱਲ ਕਹੀ ਵੀ ਮਤਲਬ ਵਿੱਚ ਦੌਰ ਆ ਗਿਆ ਬ੍ਰਾਂਡਾਂ ਦਾ, ਕਾਰਾਂ ਦੀਆਂ ਬ੍ਰਾਂਡਾਂ ਦਾ, ਹੋਰ ਕਿਸੇ ਦਾ, ਤੁਹਾਡਾ ਨਹੀਂ ਮਨ ਕੀਤਾ? ਕਿਉਂਕਿ ਤੁਸੀਂ ਕਿਹੜਾ ਕੋਈ ਪੁਰਾਣੇ ਬਹੁਤ ਬੁੜੇ ਗੀਤਕਾਰ ਹੋ, ਤੁਸੀਂ ਵੀ ਤਾਂ ਅੱਜ ਕੱਲ੍ਹ ਦੇ ਹੋ।
ਹਾਂ ਨਹੀਂ, ਕੋਸ਼ ਹੋਇਆ ਸੀ ਪਰ ਬਈ ਜੀ ਨਹੀਂ ਕਰਦਾ।
ਅੱਛਾ।
ਹੁਣ ਤੁਹਾਡਾ ਪ੍ਰੋਫੈਸ਼ਨ ਹੈ ਨਾ ਕੱਚੀ ਪਿੱਲੀ ਜੀ ਖਬਰ ਕਰਨ ਦਾ, ਜਿਵੇਂ ਵੀ ਜੇ ਤੁਹਾਨੂੰ ਕੋਈ ਇਹ ਵੀ ਕਹਦੇ ਵੀ ਇਹਦੇ ਨਾਲ ਵਿਊ ਬਹੁਤ ਮਿਲਣਗੇ ਵੀ ਐਂ ਕਰ ਦੋ, ਇੱਕ ਅੰਦਰੋਂ ਇਹ ਹੁੰਦਾ ਨਾ
ਹੂੰ, ਜਿਵੇਂ ਕੋਈ ਮੱਝ ਮਰ ਗਈ ਜਾਂ। ਹਾਂ,
ਹੂੰ
ਬਈ ਯਾਰ ਆਪਦਾ ਆਪ ਨਹੀਂ ਖਰਾਬ ਕਰਨਾ, ਕੋਈ ਨਹੀਂ ਲੇਟ ਆਜੂ ਚੀਜ਼,
ਬਿਲਕੁਲ। ਹੂੰ ਹੂੰ ਹੂੰ,
ਹਾਂ
ਪਰ ਚੀਜ਼ ਐਦਾਂ ਆਵੇ ਪੱਕੀ ਆਵੇ, ਠੀਕ ਹੈ।
ਬਿਲਕੁਲ।
ਮੈਨੂੰ ਰਾਤੋਂ ਰਾਤ ਵਿਊ ਵੀ ਨਹੀਂ ਚਾਹੀਦੇ ਵੀ ਰਾਤੋਂ ਰਾਤ 20 ਮਿਲੀਅਨ ਹੋ ਗਏ, 30 ਮਿਲੀਅਨ ਹੋ ਗਏ, ਨਹੀਂ ਚਾਹੀਦੇ ਮੈਨੂੰ।
ਹੂੰ
ਜਿਹੜੇ ਹੁਣ ਆਪਣੇ ਹੰਝੂ ਗਾਣੇ ਨੂੰ ਆਏ ਨੂੰ 8 ਦਿਨ ਹੋਏ ਆ, 8 ਦਿਨਾਂ ਦੇ ਵਿੱਚ 9.5 ਲੱਖ ਵਿਊ ਹੋ ਗਿਆ।
ਹੂੰ,
ਤੇ ਵੀਰੇ ਇੱਕ ਆਨਲਾਈਨ ਪ੍ਰਮੋਸ਼ਨ ਨਾਮ ਦੀ ਚੀਜ਼ ਹੁੰਦੀ ਹੈ ਨਾ,
ਬਿਲਕੁਲ।
ਹਾਂਜੀ,
ਆਪਾਂ 1 ਰੁਪਈਆ ਵੀ ਨਹੀਂ ਖਰਚੀ।
ਤੁਸੀਂ YouTube ਤੋਂ ਜਾ ਕੇ ਪਤਾ ਕਰ ਸਕਦੇ ਹੋ ਉਹਦੇ ਥੱਲੇ ਜੋ ਲਿਖਿਆ, ਕਿਉਂਕਿ ਜੇ ਆਨਲਾਈਨ ਪ੍ਰਮੋਸ਼ਨ ਲਵਾਂਗੇ ਥੱਲੇ ਲਿਖਦੇ ਵੀ ਆ ਨਾ ਆਨਲਾਈਨ ਪ੍ਰਮੋਸ਼ਨ ਬਾਏ, ਠੀਕ ਹੈ।
ਬਿਲਕੁਲ। ਹੂੰ
1 ਰੁਪਈਆ ਵੀ ਆਨਲਾਈਨ ਪ੍ਰਮੋਸ਼ਨ ਤੇ ਨਹੀਂ ਕੀਤਾਗਾ। 9 ਲੱਖ ਦੇ 9 ਲੱਖ ਵਿਊ, ਹੁਣ ਤਾਂ ਸ਼ਾਇਦ ਮਿਲੀਅਨ ਆਉਣ ਦੇ ਨੇੜੇ ਹੈ, ਖਰੇ ਹੈ ਬਿਲਕੁਲ।
ਹੋ ਜਾਣਗੇ।
ਇੱਕ ਇੱਕ ਵਿਊ ਆਪਦਾ ਹੈ, ਇੱਕ ਇੱਕ ਵਿਊ ਵਾਲੇ ਨੇ ਥੱਲੇ ਕਮੈਂਟ ਵੀ ਕੀਤਾ, ਲਾਈਕ ਵੀ ਕੀਤਾ, ਜੇ ਕਿਸੇ ਨਹੀਂ ਹੋਇਆ ਉਹਨੂੰ ਡਿਸਲਾਈਕ ਵੀ ਕੀਤਾ।
ਹੂੰ ਹੂੰ ਬਿਲਕੁਲ। ਹੂੰ।
ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਬਈ ਜੋ ਚੀਜ਼ ਹੋਵੇ ਉਹ ਆਪਦੀ ਹੋਵੇ, ਚਾਹੇ ਨੰਬਰ 33 ਹੋਣ ਪਰ ਹੋਣ ਆਪਦੇ।
ਹੁਣ ਆਪਦੇ।
ਹਾਂ, ਵੀ ਸਵਾਦ ਆਵੇ, ਵੀ ਉਹ ਕਹਿਣ ਨਾ ਵੀ ਤੇਰਾ ਤਾਂ ਨੰਬਰ ਹੀ 33 ਆਇਆ, ਉਹਨੂੰ ਕਹਾਂ ਮੈਂ ਤਾਂ ਵੀ ਇਹ 'ਚ ਵੀ ਬਹੁਤ ਮਿਹਨਤ ਲਾਈ ਹੈ 33
ਨਕਲ ਨਾ ਵੱਜੀ ਹੋਵੇ।
ਸਹੀ ਹੈ, 33 ਲੈਣ ਚ ਵੀ।
ਲੈਣ 'ਚ ਵੀ, ਮੇਰੇ ਤਾਂ 33 ਲੈਣ 'ਚ ਵੀ ਬਹੁਤ ਮਿਹਨਤ ਹੋਈ ਹੈ,
ਹੂੰ।
ਹਾਂ।
ਠੀਕ ਹੈ ਨਾ। ਉਹੀ ਹਿਸਾਬ ਹੈ ਵੀ ਨੰਬਰ 33 ਆ, ਨੰਬਰ ਹੋਣ ਆਪਦੇ, ਫਿਰ ਜਿਹੜੀ ਉਹ ਖੁਸ਼ੀ ਹੈ ਨਾ ਉਹਦਾ ਕੋਈ ਦੇਣ ਨਹੀਂ ਕੋਈ ਦੇ ਸਕਦਾ।
ਹੂੰ।